ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ। ਪਹਿਲਾਂ ਵੀ ਮਲੇਰਕੋਟਲੇ ਪਹੁੰਚੇ ਹੋਏ ਹਾਂ ਆਪਾਂ ਕਈ ਵਾਰ, ਪਰ ਅੱਜ ਦੁਬਾਰਾ ਫੇਰ ਪਹੁੰਚੇ ਹਾਂ। ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ ਮਲੇਰਕੋਟਲੇ ਦਾ ਕੱਪੜਾ ਤੇ ਬਾਜ਼ਾਰ, ਤੇ ਆਪਾਂ ਕੀ ਕੀ ਉਰੋਂ ਲੈਂਦੇ ਹਾਂ, ਸਭ ਕੁਝ ਦਿਖਾਉਂਦੇ ਹਾਂ। ਆਹ ਬੰਦੇ ਆਪਣੇ ਆਪਣੇ ਨਾਲ ਨੇ, ਮੰਮੀ ਵੀ ਆਏ ਨੇ ਨਾਲ ਅੱਜ, ਤੇ ਨਾ ਬੰਦੇ ਨੇ। ਹਾਂ ਵੀ, ਕੀ ਲੈਣਾ ਅੱਜ?
ਮੈਂ ਤਾਂ ਦਵਾਈ ਲੈਣ ਆਈ ਆ, ਮੈਂ ਤਾਂ ਮਰੀਜ਼ ਆ, ਮੈਂ ਕੁਝ ਨਹੀਂ ਲੈਣਾ।
ਇਹ ਬੰਦਾ ਲੈਣ ਆਇਆ ਵਿਡਾਲ, ਮਤਲਬ ਟਾਈਫਾਇਡ ਦੀ ਦਵਾਈ। ਤੇ ਆਪਾਂ ਕੀ ਲੈਣਾ ਹੈ ਜੀ? ਆ ਗੁਰਵਿੰਦਰ ਸਿੰਘ ਬੈਨੀਪਾਲ ਕੋਚ ਸਾਹਿਬ, ਕੋਟ ਪੈਂਟ ਸਭ, ਕੋਟ ਪੈਂਟ। ਤੇ ਚਲੋ ਮਿਲਦੇ ਆ ਤੁਹਾਨੂੰ ਹੁਣ ਮਲੇਰਕੋਟਲੇ ਦੇ ਬਾਜ਼ਾਰ 'ਚ ਜਾ ਕੇ। ਆਹ ਬੰਦਾ ਵੀ ਨਾਲ ਅੱਜ ਆਪਣੇ। ਦਿਖਾਉਂਦੇ ਆ ਤੁਹਾਨੂੰ ਹੁਣ ਮਲੇਰਕੋਟਲੇ ਦਾ ਬਾਜ਼ਾਰ। ਹਾਂਜੀ, ਪਹੁੰਚ ਗਏ ਆਪਾਂ ਮਲੇਰਕੋਟਲੇ ਦੇ ਬਾਜ਼ਾਰ ਦੇ ਵਿੱਚ, ਪਹੁੰਚਣੇ ਵਾਲੇ ਆ। ਸਰਹੰਦੀ ਗੇਟ ਆ ਬਈ ਮਲੇਰਕੋਟਲੇ ਦਾ ਸਰਹੰਦੀ ਗੇਟ। ਆ ਬੰਦੇ ਨਾਲ ਦੋ ਬੰਦੇ ਹੋਰ ਪਹੁੰਚ ਗਏ। ਸਰਹੰਦੀ ਗੇਟ ਮਲੇਰਕੋਟਲੇ ਦਾ ਐਂਟਰ ਕਰਨ ਲੱਗੇ ਆ ਆਪਾਂ। ਪੂਰੇ ਅੰਮ੍ਰਿਤ ਗਿੱਲ ਵਲੌਗਸ।
ਕਿਹੜੀ ਮਾਰਕੀਟ ਜਾਣਾ?
ਆਪਾਂ ਤੇਲੀਆ ਬਾਜ਼ਾਰ।
ਤੇਲੀਆ ਬਾਜ਼ਾਰ ਇੱਧਰ ਆ ਗਿਆ।
ਆ ਜੀ ਮਲੇਰਕੋਟਲੇ ਦਾ ਤੇਲੀਆ ਬਾਜ਼ਾਰ, ਮਲੇਰਕੋਟਲੇ ਦਾ ਮਸ਼ਹੂਰ ਤੇਲੀਆ ਬਾਜ਼ਾਰ। ਇੱਥੇ ਤੁਹਾਨੂੰ ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਤੇ ਹੋਰ ਸਭ ਕੁਝ ਅੱਗੇ ਮਿਲੂਗਾ। ਤੇਲੀਆ ਬਾਜ਼ਾਰ ਦਿਖਾਉਂਦੇ ਆ ਅੱਜ ਤੁਹਾਨੂੰ ਮਲੇਰਕੋਟਲੇ ਦਾ। ਇਹ ਦੇਖੋ, ਜਿਵੇਂ ਵਧੀਆ ਸੂਟ ਕਢਾਈ ਵਾਲੇ, ਦੁਪੱਟੇ, ਲੇਡੀ ਸੂਟ, ਡਰੈਸਾਂ, ਸਭ ਕੁਝ ਇੱਥੇ ਤੁਹਾਨੂੰ ਮਿਲੂ। ਮਲੇਰਕੋਟਲੇ ਦਾ ਤੇਲੀਆ ਬਾਜ਼ਾਰ ਦਿਖਾ ਰਹੇ ਹਾਂ ਤੁਹਾਨੂੰ। ਇਹ ਦੇਖੋ ਲੇਡੀ ਸੂਟ, ਸੂਟਾਂ ਦੇ ਰੇਟ ਵੀ ਉਰੇ ਤੁਹਾਨੂੰ ਬਹੁਤ ਸਹੀ ਤਰੀਕੇ ਨਾਲ ਮਿਲ ਜਾਣਗੇ। ਮਤਲਬ ਹੋਰ ਸ਼ਹਿਰਾਂ ਨਾਲੋਂ ਕੁਆਲਿਟੀ ਵੀ ਵਧੀਆ ਤੇ ਰੇਟ ਵੀ ਸਹੀ ਨੇ। ਮਲੇਰਕੋਟਲੇ ਦਾ ਮਸ਼ਹੂਰ ਤੇਲੀਆ ਬਾਜ਼ਾਰ ਜੀ। ਦੇਖੋ, ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ, ਸੂਟ, ਡਰੈਸਾਂ ਸਭ ਕੁਝ ਮਿਲ ਜੂ।
ਹਾਂਜੀ।
ਲੇਡੀਜ਼ ਸੂਟ, ਦੁਪੱਟੇ, ਇੱਧਰ ਮਨਿਆਰੀ ਦਾ ਸਮਾਨ, ਸ਼ੈਂਪੂ, ਲੈਸਾਂ, ਇੱਧਰ ਸੋਹਣੀਆਂ ਸੋਹਣੀਆਂ ਡਰੈਸਾਂ, ਕਢਾਈ ਵੀ ਇੱਥੋਂ ਤੁਸੀਂ ਆਪਣੀ ਮਨਪਸੰਦ ਦੀ ਕਰਾ ਸਕਦੇ ਹੋ। ਇੱਧਰ ਕਿਲੇ ਵਾਲਿਆਂ ਦੀ ਮਸ਼ਹੂਰ ਦੁਕਾਨ, ਇਹਨਾਂ ਦੀ ਆਪਾਂ ਵੀਡੀਓ ਪਹਿਲਾਂ ਪਾਈ ਤੀ।
ਕੱਪੜਾ ਹੁਣ ਇੱਥੋਂ ਹੀ ਲੈਣਾ, ਜਿਹੜਾ ਕੁੜਤੇ ਪਜਾਮੇ ਦਾ ਲੈਣਾ।
ਹਾਂਜੀ, ਕਿੱਥੋਂ? ਇੱਧਰ ਸੂਟ, ਡਰੈਸਾਂ, ਦੁਪੱਟੇ, ਦੇਖੋ ਲੇਡੀਜ਼ ਦੁਪੱਟੇ, ਕਾਟਨ ਦੇ ਦੁਪੱਟੇ, ਲੇਡੀਜ਼ ਸੂਟ, ਸਭ ਕੁਝ ਤੁਹਾਨੂੰ ਇੱਥੇ ਬਹੁਤ ਠੀਕ ਰੇਟਾਂ ਤੇ ਮਿਲ ਜਾਣਾ। ਲੇਡੀਜ਼ ਸੂਟਾਂ ਦੀ ਤਾਂ ਬਹੁਤ ਵੈਰਾਈਟੀ ਆ। ਦੇਖੋ ਹਰੇਕ ਤਰ੍ਹਾਂ ਦਾ ਕਲਰ, ਹਰੇਕ ਤਰ੍ਹਾਂ ਦੀ ਕਢਾਈ, ਆਪਣੀ ਮਨਪਸੰਦ ਦੀ ਕਢਾਈ ਵੀ ਕਰਵਾ ਸਕਦੇ ਹੋ ਤੁਸੀਂ ਇੱਥੇ। ਕੁਆਲਿਟੀ ਦੇ ਹਿਸਾਬ ਨਾਲ ਰੇਟ ਵੀ ਬਹੁਤ ਸਹੀ ਨੇ। ਬਾਕੀ ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ, ਪਹਿਲਾਂ ਬਾਹਰੋਂ ਤੁਹਾਨੂੰ ਬਾਜ਼ਾਰ ਦਿਖਾਉਂਦੇ ਆ। ਇਹ ਦੇਖੋ ਲੇਡੀਜ਼ ਡਰੈਸਾਂ, ਬੱਚਿਆਂ ਦੇ ਕੱਪੜੇ ਤੇ ਸ਼ੈਂਪੂ ਵਗੈਰਾ। ਇੱਧਰ ਫੇਰ ਲੇਡੀਜ਼ ਸੂਟ, ਡਰੈਸ ਆ ਗਿਆ। ਇੱਧਰ ਸ਼ੈਂਪੂ, ਹੋਰ ਸਾਰਾ ਨਿੱਕਾ ਮੋਟਾ ਸਮਾਨ ਸਭ ਕੁਝ ਇੱਥੋਂ ਤੁਹਾਨੂੰ ਮਿਲੂਗਾ। ਦੇਖੋ ਕਿੰਨੇ ਸੋਹਣੇ ਸੋਹਣੇ ਸੂਟ। ਇੱਧਰ ਅੰਦਰ ਦੁਕਾਨਾਂ ਦੇ ਬਹੁਤ ਸੋਹਣੇ ਸੋਹਣੇ ਸੂਟ ਪਏ ਨੇ। ਚੂੜੀਆਂ, ਚੂੜੇ, ਹੋਰ ਜਵੈਲਰੀ, ਸਭ ਕੁਝ ਤੁਹਾਨੂੰ ਇੱਥੋਂ ਮਿਲ ਜਾਣਾ। ਮਲੇਰਕੋਟਲੇ ਦਾ ਤੇਲੀਆ ਬਾਜ਼ਾਰ ਆ ਜੀ ਇਹ, ਜੇ ਕਿਸੇ ਨੇ ਆਉਣਾ ਹੋਵੇ। ਇੱਥੇ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਹੋਈ ਨੇ ਦੁਕਾਨਾਂ ਦੇ ਅੰਦਰੋਂ ਵੀ, ਉਹ ਵੀ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਹ ਦੇਖੋ ਸੂਟ, ਇੱਧਰ ਰੈਡੀਮੇਡ ਲੇਡੀ ਡਰੈਸ ਆ, ਪੰਜਾਬੀ ਸੂਟ। ਥੋੜੀ ਪਾਕਿਸਤਾਨ ਦੇ ਬਾਜ਼ਾਰ ਦੀ ਵੀ ਝਲਕ ਪੈਂਦੀ ਹੈ ਇਸ ਬਾਜ਼ਾਰ 'ਚੋਂ। ਇੱਧਰ ਜਵੈਲਰੀ ਵਗੈਰਾ ਸਭ ਕੁਝ ਤੁਹਾਨੂੰ ਇਸ ਬਾਜ਼ਾਰ 'ਚ ਵੀ ਠੀਕ ਤੇ ਸਸਤੇ ਰੇਟ ਤੇ ਮਿਲ ਜਾਣਾ। ਬਾਕੀ ਇੱਕ ਵਾਰ ਵਿਜ਼ਿਟ ਕਰਕੇ ਦੇਖੋ ਤੇ ਆਪਣੇ ਆਪ ਤੁਹਾਨੂੰ ਪਤਾ ਲੱਗੂ। ਲੇਡੀ ਸੂਟਾਂ ਦੀ ਵੈਰਾਈਟੀ ਬਹੁਤ ਹੈ ਇੱਧਰ। ਇੱਧਰ ਲੈਸਾਂ ਵਗੈਰਾ ਸਭ ਕੁਝ, ਸੂਟਾਂ ਨੂੰ ਲੱਗਣ ਵਾਲੀਆਂ ਲੈਸਾਂ, ਰੱਖੜੀਆਂ ਕਰਕੇ ਰੱਖੜੀਆਂ ਦੀ ਆ। ਇੱਧਰ ਸੂਟਾਂ ਦੀ ਵੈਰਾਈਟੀ ਦੇਖੋ, ਪਿੱਛੇ ਵੀ ਤੁਹਾਨੂੰ ਦਿਖਾਈ ਨੇ, ਇੱਥੇ ਵੀ ਦੇਖੋ ਕਿੰਨੀ ਸੂਟਾਂ ਦੀ ਵੈਰਾਈਟੀ ਪਈ ਆ। ਮਲੇਰਕੋਟਲੇ ਦਾ ਤੇਲੀਆ ਬਾਜ਼ਾਰ। ਇੱਕ ਆਪਾਂ ਵੀਡੀਓ ਪਾਈ ਤੇ ਉਹ ਤੇ ਤੁਸੀਂ ਪੁੱਛਦੇ ਸੀ ਐਡਰੈਸ ਤੇ ਸ਼ਾਪ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹ ਸਰਹੰਦੀ ਗੇਟ ਤੋਂ ਵੜ ਕੇ ਆਪਾਂ ਤੇਲੀਆ ਬਾਜ਼ਾਰ 'ਚ ਆ ਗਏ ਹਾਂ ਹੁਣ। ਇਹ ਦੇਖੋ ਸੂਟ, ਹਰੇਕ ਤਰ੍ਹਾਂ ਦਾ ਰੰਗ, ਹਰੇਕ ਤਰ੍ਹਾਂ ਦੀ ਕਢਾਈ ਤੁਹਾਨੂੰ ਇੱਥੇ ਮਿਲ ਜੂ।
ਇੱਕ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਤੀ, ਉਹਦੇ ਤੁਸੀਂ ਸ਼ਾਪ ਦਾ ਐਡਰੈਸ ਪੁੱਛ ਰਹੇ ਸੀ, ਮੇਕਅਪ ਵਗੈਰਾ ਦਾ ਸਾਰਾ ਸਮਾਨ ਉੱਥੇ ਹੋਲਸੇਲ ਤੇ ਮਿਲਦਾ। ਤੇ ਉਹ ਸ਼ਾਪ ਵੀ ਇੱਥੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੁਪੱਟੇ, ਸੂਟ।